ਵੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ CBI ਨੇ ਫੜਿਆ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ, ਪਰ ਇਹ ਕੇਸ ਕਿਉਂਕਿ CBI ਕੋ, ਜਦੋਂ ਸਾਡੀ ਸਰਕਾਰ ਕੋ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਨੂੰ ਕੋਈ ਮਦਦ ਚਾਹੀਦੀ ਹੋਊ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਹੈ ਬਈ। ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ ਭਾਵੇਂ ਜੋ ਮਰਜ਼ੀ ਹੋਵੇ। ਹੁਣ ਜਿਹੜਾ ਕਣਕ ਦੀ ਬਿਜਾਈ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਔਰ ਕਣਕ ਦੀ ਬਿਜਾਈ ਵਾਸਤੇ ਕਿਸਾਨਾਂ ਨੂੰ ਮਤਲਬ ਜਿਹੜਾ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ, ਉਹ ਡੀਏਪੀ ਖਾਦ ਦੀ ਹੁੰਦੀ ਹੈ। ਤਿੰਨ ਦਿਨ ਪਹਿਲਾਂ ਮੇਰੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਕਿਸਾਨਾਂ ਨੇ ਇਹ ਸ਼ਿਕਾਇਤ ਕੀਤੀ ਕਿ ਸਾਨੂੰ ਖਾਦ ਜਿਹੜੀ ਆ ਮਹਿੰਗੀ ਮਿਲ ਰਹੀ ਹੈ। ਕੁਝ ਕਿਸਾਨ ਮੈਨੂੰ ਆ ਕੇ ਵੀ ਮਿਲੇ, ਉਹਨਾਂ ਨੇ ਦੱਸਿਆ ਕਿ ਜਿਹੜੀ ਡੀਏਪੀ ਹੈ, ਵੈਸੇ ਸਾਢੇ ਤੇਰਾਂ ਸੌ ਰੁਪਈਆ ਦਾ ਸਰਕਾਰੀ ਰੇਟ ਹੈ ਤੇ ਬਹੁਤ ਸਾਰੇ ਕਿਸਾਨਾਂ ਨੂੰ ਅਠਾਰਾਂ ਸੌ ਦੀ ਬੋਰੀ, ਉੱਨੀ ਸੌ ਦੀ ਬੋਰੀ, ਦੋ ਹਜ਼ਾਰ ਦੀ ਬੋਰੀ, ਜਿੰਨਾ ਕਿਸੇ ਦਾ ਦਾਅ ਲੱਗਾ ਉਹਨੇ ਮੁੱਲ ਜਿਹੜਾ ਲਾਇਆ। ਸੋ ਮੈਂ ਕੱਲ ਸਵੇਰ ਤੋਂ ਆਪਣੇ ਹਲਕੇ ਅਜਨਾਲਾ ਦੇ ਵਿੱਚ ਇਹ ਸਟੋਰਾਂ ਨੂੰ ਚੈੱਕ ਕਰ ਰਿਹਾ ਸੀਗਾ, ਕਿਉਂਕਿ ਅਜਨਾਲਾ ਹੜ੍ਹ ਪੀੜਤ ਹੈ, ਹੜ੍ਹ ਪੀੜਤ ਏਰੀਆ, ਉੱਥੇ ਕਿਸਾਨਾਂ ਦੀ ਬਹੁਤ ਬੁਰੀ ਤਰ੍ਹਾਂ ਬਰਬਾਦੀ ਹੋਈ ਹੈ, ਫਸਲਾਂ ਸਭ ਤਬਾਹ ਹੋ ਗਈਆਂ। ਇਸ ਕਰਕੇ ਸਾਡੇ ਲਈ ਇਹ ਚਿੰਤਾ ਦਾ ਵਿਸ਼ਾ ਸੀਗਾ ਕਿ ਯਾਰ ਜਿੰਨਾ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਜੇ ਉਹਨਾਂ ਨੂੰ ਹੁਣ ਖਾਦ ਮਹਿੰਗੀ ਮਿਲੇ ਜਾਂ ਨਾ ਮਿਲੇ, ਇਹ ਤੇ ਬਹੁਤ ਗਲਤ ਗੱਲ ਹੈ। ਸੋ ਕੱਲ ਤੋਂ ਜਾ ਕੇ, ਕੱਲ ਵੀ ਮੇਰੇ ਨਾਲ ਅਫਸਰ ਸੀਗੇ, ਅੱਜ ਸਵੇਰੇ ਮੈਂ ਪਹਿਲਾਂ ਚੀਫ ਐਗਰੀਕਲਚਰ ਅਫਸਰ ਅੰਮ੍ਰਿਤਸਰ, ਡੀਐਮ ਮਾਰਕਫੈਡ ਔਰ ਡੀਐਮ ਕੋਆਪਰੇਟਿਵ ਮਹਿਕਮੇ ਦੀ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ, ਕਿਉਂਕਿ ਖਾਦ ਜਿਹੜੀ ਹੈ ਜਾਂ ਤਾਂ ਸਟੋਰਾਂ ਤੇ ਜਾਂਦੀ ਹੈ ਤੇ ਜਾਂ ਸਾਡੇ ਪਿੰਡਾਂ ਦੀਆਂ ਕੋਆਪਰੇਟਿਵ ਸੁਸਾਇਟੀਆਂ ਤੇ ਜਾਂਦੀ ਹੈ। ਤੇ ਸਾਡੇ ਕੋਲ ਇਹ ਵੀ ਸ਼ਿਕਾਇਤ ਮਿਲੀ ਸੀ ਕਿ ਸਾਡੇ ਕੋਆਪਰੇਟਿਵ ਸੁਸਾਇਟੀਆਂ ਦੇ ਕੁਝ ਪੁਰਾਣੇ ਸੈਕਟਰੀ ਜਿਹੜੇ ਆ, ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਾ, ਉਹ ਵੀ ਇਸ ਧੰਦੇ ਦੇ ਵਿੱਚ ਸ਼ਾਮਲ ਨੇ। ਤਾਂ ਕਰਕੇ ਮੈਂ ਡੀਐਮ ਨੂੰ ਸੱਦਿਆ ਸੀਗਾ, ਏਆਰ ਨੂੰ, ਡੀਆਰ ਨੂੰ, ਸਾਰਿਆਂ ਨੂੰ ਸੱਦਿਆ ਸੀਗਾ, ਭਈ ਤੁਹਾਡਾ ਇਹ ਜਿਹੜਾ ਕੰਮ ਖਰਾਬ ਹੈ ਇਹਨੂੰ ਠੀਕ ਕੀਤਾ ਜਾਵੇ। ਤੇ ਅੱਜ ਵੀ ਕਰੀਬ, ਕੱਲ ਵੀ, ਅੱਜ ਕੋਈ ਕਰੀਬ ਦਸ ਸਟੋਰਾਂ ਦੇ ਉੱਤੇ, ਖਾਸ ਤੌਰ ਤੇ ਜਿਹੜੇ ਸਾਡੇ ਹੜ੍ਹ ਪੀੜਤ ਵਾਲੇ ਇਲਾਕੇ ਰਮਦਾਸ, ਥੋਬਾ, ਅਵਾਨ, ਗੱਗੋਮਾਹਲ, ਕੁੰਗਾ, ਇਹਨਾਂ ਏਰੀਆ ਦੇ ਵਿੱਚ ਸਟੋਰਾਂ ਤੇ ਜਾ ਕੇ ਮੈਂ ਜਿਹੜੇ ਸਾਡੇ ਦੁਕਾਨਦਾਰ ਉਹਨਾਂ ਨੂੰ ਮਿਲਿਆ ਸੀਗਾ ਔਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੱਥ ਜੋੜ ਕੇ ਕਿ ਤੁਸੀਂ ਖਾਦ ਦਾ ਰੇਟ ਜਿਹੜਾ ਜੇ ਜ਼ਿਆਦਾ ਲਾਇਆ ਕਿਸਾਨਾਂ ਨੂੰ ਤੇ ਤੁਹਾਡੇ ਖਿਲਾਫ ਜਿਹੜੀ ਆ ਕਾਰਵਾਈ ਕਰਾਂਗੇ। ਔਰ ਬਹੁਤ ਸਾਰਾ ਇਹ ਵੀ ਪਤਾ ਲੱਗਾ ਕਿ ਜਿਹੜੇ ਸਾਡੇ ਬਾਰਡਰ ਵਾਲੇ ਸਟੋਰ ਆ, ਉਹਨਾਂ ਕੋਲ ਖਾਦ ਹੀ ਨਹੀਂ ਗਈ ਅਜੇ ਤੱਕ। ਕਈ ਸਟੋਰਾਂ ਨੇ ਮੈਨੂੰ ਦੱਸਿਆ ਜੀ ਕਿ ਸਾਡੇ ਕੋਲ ਤਾਂ ਅਜੇ ਤੱਕ ਖਾਦ ਆਈ ਨਹੀਂ। ਉਹਦਾ ਕਾਰਨ ਇੱਕ ਇਹ ਕਿ ਜਿਹੜੇ ਹੋਲਸੇਲ ਵਾਲੇ ਬੰਦੇ ਆ, ਉਹਨਾਂ ਬੰਦਿਆਂ ਨੇ ਰਿਟੇਲ ਦੇ ਸਟੋਰਾਂ ਤੇ ਖਾਦ ਨਹੀਂ ਭੇਜੀ ਔਰ ਉਹਨਾਂ ਨੇ ਉਸ ਖਾਦ ਨੂੰ ਜਿਹੜਾ ਬਲੈਕ ਦੇ ਵਿੱਚ ਜਿਹੜਾ ਵੇਚਿਆ, ਪ੍ਰਾਈਸ ਵਧਾ ਕੇ ਵੇਚਿਆ। ਸੋ ਮੈਂ ਅਫਸਰਾਂ ਨੂੰ ਕਿਹਾ ਕਿ ਇਹਨਾਂ ਦੀ ਇਨਕੁਆਇਰੀ ਕਰੋ, ਇਹਨਾਂ ਦੀ ਜਾਂਚ ਕਰੋ ਕਿ ਜਿਹੜੀ ਖਾਦ ਆਈ ਸੀ ਜੇ ਉਹ ਸਟੋਰਾਂ ਤੇ ਨਹੀਂ ਗਈ ਤੇ ਇਹਨਾਂ ਨੇ ਉਹ ਖਾਦ ਕਿੱਥੇ ਭੇਜੀ ਹੈ, ਕਿਹਨੂੰ ਵੇਚੀ ਹੈ, ਇਹਦਾ ਪਤਾ ਕਰੋ, ਤਾਂ ਹੀ ਤਾਂ ਰੇਟ ਵਧਿਆ। ਸੋ ਖਾਦ ਦੇ ਨਾਲ ਇੱਕ ਹੋਰ ਕੈਮੀਕਲ ਜਿਹੜੇ ਪ੍ਰਾਈਵੇਟ ਕੰਪਨੀਆਂ ਹੋਰ ਮਾਲ ਭੇਜ ਦਿੰਦੀਆਂ, ਛੇ ਸੌ ਰੁਪਏ ਦਾ ਇੱਕ ਉਹ ਬੈਗ ਆਉਂਦਾ, ਇੱਕ ਨੈਨੋ ਖਾਦ ਆਉਂਦੀ ਹੈ, ਇਦਾਂ ਦੀਆਂ ਕਈ ਚੀਜ਼ਾਂ ਉਹ ਕਿਸਾਨਾਂ ਨੂੰ ਜਬਰੀ ਜਿਹੜੀਆਂ ਦਿੱਤੀਆਂ ਜਾ ਰਹੀਆਂ। ਤੋਂ ਵੀ ਮੈਂ ਉਹਨਾਂ ਨੂੰ ਕਿਹਾ ਕਿ ਬੰਦ ਕਰੋ, ਜਿਹੜੇ ਕਿਸੇ ਨੇ ਜਬਰੀ ਦਿੱਤੀ ਉਹਦੇ ਖਿਲਾਫ ਕਾਰਵਾਈ ਕਰਾਂਗੇ। ਔਰ ਅੱਜ ਤੋਂ ਬਾਅਦ ਅਜਨਾਲੇ ਦੇ ਵਿੱਚ ਜਾਂ ਹੋਰਨਾਂ ਥਾਵਾਂ ਦੇ ਵਿੱਚ ਜੇ ਕਿਸੇ ਦੁਕਾਨਦਾਰ ਨੇ, ਜੇ ਕਿਸੇ ਹੋਲਸੇਲ ਵਾਲੇ ਨੇ, ਜੇ ਕਿਸੇ ਰਿਟੇਲ ਵਾਲੇ ਨੇ ਡਾਇਆ ਖਾਦ ਕਿਸਾਨਾਂ ਨੂੰ ਮਹਿੰਗੀ ਦਿੱਤੀ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਔਰ ਜੇ ਕਿਸੇ ਨੇ ਉਹਦੇ ਨਾਲ ਕੈਮੀਕਲ ਦਿੱਤੇ, ਅਸੀਂ ਇੱਕ ਫਲੈਕਸ ਬਣਾਏ ਆ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਫਲੈਕਸ ਜਿਹੜੇ ਆ ਸਾਰੇ ਅੱਜ ਰਾਤ ਜਿਹੜੇ ਆ ਇਹ ਹਰ ਖਾਦ ਦੀ ਦੁਕਾਨ ਦੇ ਬਾਹਰ ਲੱਗ ਜਾਣਗੇ, ਕਿਉਂਕਿ ਕਿਸਾਨ ਨੂੰ ਪਤਾ ਲੱਗ ਸਕੇ ਕਿ ਸਰਕਾਰੀ ਰੇਟ ਕੀ ਹੈ। ਇਹਨਾਂ ਦਿਨਾਂ ਦੇ ਵਿੱਚ ਇਹੀ ਪੰਜ ਕਿਸਮ ਦੀਆਂ ਖਾਦਾਂ ਜਿਹੜੀਆਂ ਇਹ ਚਾਹੀਦੀਆਂ ਹੁੰਦੀਆਂ, ਉਦੋਂ ਉਹਨਾਂ ਦੇ ਰੇਟ ਲਿਖ ਕੇ ਅੱਜ ਵੀ ਦੁਕਾਨਦਾਰਾਂ ਨੂੰ ਕਿਹਾ ਕਿ ਤੁਸੀਂ ਵੀ ਲਿਖ ਕੇ ਬਾਹਰ ਲਾਓ, ਸਟਾਕ ਵਾਲਾ ਆਪਣਾ ਬੋਰਡ ਲਾਓ ਵੀ ਤੁਹਾਡਾ ਰੇਟ ਕੀ ਹੈ, ਤੁਹਾਡੇ ਕੋਲ ਸਟਾਕ 'ਚ ਕਿੰਨੀ ਖਾਦ ਹੈ, ਇਹ ਸਭ ਨੂੰ ਕਹਿ ਕੇ ਆਏ ਹਾਂ। ਔਰ ਜੇ ਕਿਸੇ ਨੇ ਨਾ ਲਾਇਆ ਤਾਂ ਉਹਦੇ ਖਿਲਾਫ ਕਾਰਵਾਈ ਕਰਾਂਗੇ। ਸੋ ਇਹ ਜਿਹੜਾ ਫਲੈਕਸ ਹੈ, ਇਹ ਜਿਹੜਾ ਬੋਰਡ ਹੈ, ਇਹ ਹਰ ਦੁਕਾਨ ਦੇ ਬਾਹਰ ਜਿਹੜਾ ਅੱਜ ਰਾਤ ਰਾਤ ਜਿਹੜਾ ਲੱਗ ਜੂਗਾ। ਔਰ ਜਿੰਨੇ ਕਿਸਾਨ ਨੇ ਆ ਕੇ ਖਾਦ ਲੈਣੀ ਹੈ, ਪਹਿਲਾਂ ਉਹ ਇਹ ਰੇਟ ਪੜ੍ਹੇ। ਜੇ ਇਹਨਾਂ ਰੇਟਾਂ ਤੋਂ ਵੱਧ ਕੋਈ ਵੀ ਦੁਕਾਨਦਾਰ ਉਹਨਾਂ ਕੋਲੋਂ ਪੈਸੇ ਮੰਗਦਾ ਜਾਂ ਉਹਨਾਂ ਨੂੰ ਕੋਈ ਜਬਰੀ ਕੈਮੀਕਲ ਦਿੰਦਾ ਤੇ ਮੇਰਾ WhatsApp number seven Zero nine five three triple zero one ਹੈ। ਇਹ WhatsApp ਤੇ ਚੱਲਦਾ, WhatsApp ਵੀ ਕਰ ਸਕਦੇ ਹੋ, WhatsApp ਕਾਲ ਵੀ ਕਰ ਸਕਦੇ ਹੋ। ਤੁਸੀਂ ਮੈਨੂੰ, ਮੇਰੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਉਸੇ ਵੇਲੇ ਹੀ ਮੈਨੂੰ WhatsApp ਕਰਨਾ ਕਿ ਇਸ ਦੁਕਾਨ ਤੇ ਗਏ, ਉਹਦੀ ਫੋਟੋ ਲਾ ਲੈਣੀ ਹੈ, ਉਹਦੀ ਆਡੀਓ ਵੀਡੀਓ ਬਣਾ ਲੈਣੀ ਹੈ ਕਿ ਇਹਨਾਂ ਨੇ ਸਾਨੂੰ ਆਹ ਮਾਲ ਜਿਹੜਾ ਨਾਲ ਜਬਰੀ ਦੇ ਦਿੱਤਾ। ਸੋ ਜਿਸ ਵੀ ਦੁਕਾਨਦਾਰ ਨੇ ਦਿੱਤਾ, ਉਹਦੇ ਖਿਲਾਫ ਜਿਹੜੀ ਕਾਰਵਾਈ ਅਸੀਂ ਕਰਾਂਗੇ। ਮੈਂ ਤੁਹਾਡੇ ਰਾਹੀਂ ਸਾਰੇ ਕਿਸਾਨਾਂ ਨੂੰ, ਖਾਸ ਤੌਰ ਤੇ ਜਿਹੜੇ ਹੜ੍ਹ ਪੀੜਤ ਵਾਲੇ ਕਿਸਾਨ ਆ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਨੂੰ ਇੱਕ ਵੀ ਜਿਹੜਾ ਤੋੜਾ ਮਹਿੰਗੀ ਖਾਦ ਨਹੀਂ ਲੈਣ ਦੇਵਾਂਗੇ। ਜਿਹੜਾ ਤੁਹਾਨੂੰ ਖਾਦ ਮਹਿੰਗੀ ਦਊ, ਉਹਦੇ ਖਿਲਾਫ ਡਟ ਕੇ ਮੈਂ ਖੜਾ। ਮੈਂ ਇੱਕ ਕਿਸਾਨ ਦਾ ਪੁੱਤ ਹਾਂ, ਮੈਨੂੰ ਪਤਾ ਹੈ ਕਿ ਮਹਿੰਗੀ ਖਾਦ ਲੈਂਦੇ ਆ ਤੇ ਕਿੱਡੇ ਔਖੇ ਹੋ ਕੇ ਕਿਸਾਨ ਜਿਹੜਾ ਆਮ ਖਾਦ ਲੈਂਦਾ, ਮਹਿੰਗੀ ਹੋਰ ਔਖੀ ਹੋ ਜਾਂਦੀ ਹੈ। ਸੋ ਮੈਂ ਕਿਸਾਨਾਂ ਦੇ ਨਾਲ ਖੜਾ। ਮੈਂ ਕਿਸਾਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਧੱਕੇਸ਼ਾਹੀ, ਕਿਸੇ ਵੀ ਤਰ੍ਹਾਂ ਦੇ ਖਾਦਾਂ ਦੇ ਵਿੱਚ ਉਹਨਾਂ ਦੇ ਵੱਧ ਰੇਟ ਜਿਹੜੇ ਆ, ਉਹ ਨਹੀਂ ਲੈਣ ਦੂੰਗਾ, ਭਾਵੇਂ ਜੋ ਮਰਜ਼ੀ ਹੋ ਜਾਏ, ਜਿੰਨੀ ਮਰਜ਼ੀ ਮੈਨੂੰ ਕਾਰਵਾਈ ਕਰਨੀ ਪਏ। ਅੱਜ ਵੀ ਸਾਰੇ ਅਫਸਰ ਨਾਲ ਸੀਗੇ, ਜਦੋਂ ਸ਼ਿਕਾਇਤ ਆਈ ਮੈਂ ਉਸੇ ਅਫਸਰ ਨਾਲ ਲੈ ਕੇ ਮੌਕੇ ਦੇ ਉੱਤੇ ਜਾਊਂਗਾ ਔਰ ਕਿਸੇ ਵੀ ਕਿਸਾਨ ਨੂੰ ਡਰਨਾ ਨਹੀਂ ਚਾਹੀਦਾ। ਉਹ ਮੈਨੂੰ WhatsApp ਕਰਦੇ ਕਿ ਇਸ ਦੁਕਾਨਦਾਰ ਨੇ ਮੇਰੇ ਨਾਲ ਆਹ ਕੀਤਾ, ਮੈਨੂੰ ਰੇਟ ਵੱਧ ਲਾਇਆ, ਉਸੇ ਵੇਲੇ ਉਹਦੇ ਖਿਲਾਫ ਜਿਹੜੀ ਹੈ ਕਾਰਵਾਈ ਕਰਾਂਗੇ। ਮੈਂ ਤੁਹਾਨੂੰ ਇਸ ਕਰਕੇ ਸੱਦਿਆ ਸੀਗਾ ਕਿ ਤੁਹਾਡੇ ਰਾਹੀਂ ਇਹ ਜਿਹੜਾ ਮੈਸੇਜ ਹੈ, ਇਹ ਜਿਹੜਾ ਸੁਨੇਹਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਪਸ਼ਟ ਤੌਰ ਤੇ ਡਾਇਰੈਕਸ਼ਨ ਹੈ। ਅੱਜ ਸਵੇਰੇ ਮੈਂ ਖੇਤੀਬਾੜੀ ਮੰਤਰੀ ਜੀ ਦੇ ਨਾਲ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਨਾਲ ਵੀ ਗੱਲ ਕੀਤੀ ਕਿ ਖਾਦਾਂ ਦੀ, ਉਹਨਾਂ ਨੇ ਮੈਨੂੰ ਕਿਹਾ ਕਿ ਕੋਈ ਟੋਟ ਨਹੀਂ ਆਉਣ ਦਿੱਤੂਗੀ ਦਿੱਤੀ ਜਾਊਗੀ, ਤੁਹਾਨੂੰ ਹੜ੍ਹ ਪੀੜਤ ਇਲਾਕਿਆਂ ਨੂੰ ਜਿਹੜਾ ਵਿਸ਼ੇਸ਼ ਤੌਰ ਤੇ ਖਾਦ ਦੇਵਾਂਗੇ। ਔਰ ਮੈਂ ਕਈ ਅਫਸਰਾਂ ਨੂੰ ਚੰਡੀਗੜ੍ਹ ਦੇ ਵਿੱਚ ਕਾਲ ਕਰਕੇ ਕਿਹਾ ਕਿ ਇੱਥੇ ਖਾਦ ਦੀ ਪ੍ਰੋਬਲਮ ਹੈ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿਸਾਨਾਂ ਨੂੰ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਆਵੇ ਖਾਦਾਂ ਦੇ ਮਾਮਲੇ ਦੇ ਉੱਤੇ, ਉਸੇ ਵੇਲੇ ਮੈਨੂੰ ਤੁਸੀਂ ਕਾਲ ਕਰਨੀ ਹੈ। ਉਸੇ ਵੇਲੇ seven five zero nine five ਪਚੱਤਰ ਜ਼ੀਰੋ ਪਚਾਨਵੇਂ three triple zero one ਤਿੰਨ ਜ਼ੀਰੋ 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 ਇੱਕ ਤੇ ਮੈਨੂੰ ਜਿਹੜੀ ਤੁਸੀਂ ਕਾਲ ਕਰ ਦੇਣੀ, ਮੈਂ ਆਪੇ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗਾ। ਮੈਂ ਇਸ ਕਰਕੇ ਆਪਣੇ ਮੀਡੀਆ ਦੇ ਵੀਰਾਂ ਨੂੰ ਸੱਦਿਆ ਸੀਗਾ ਕਿ ਤੁਹਾਡੇ ਥਰੂ ਜਿਹੜੀ ਹੈ ਇਹ ਆਵਾਜ਼ ਜਿਹੜੀ ਪਹੁੰਚਾਈ ਜਾਵੇ ਕਿ ਸਾਡੀ ਸਰਕਾਰ ਜਿਹੜਾ ਵਚਨਬੱਧ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਕਿ ਹਰ ਕਿਸਾਨ ਨੂੰ ਖਾਦ ਮਿਲੂਗੀ, ਜਾਇਜ਼ ਰੇਟ ਤੇ ਮਿਲੂਗੀ, ਬਿਲਕੁਲ ਕਿ ਕਿਸਾਨ ਦੇ ਨਾਲ ਉਹਨੂੰ ਹੋਰ ਵਾਧੂ ਦੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਦਿੱਤੀਆਂ ਜਾਣਗੀਆਂ। ਇਹ ਮੇਰੇ ਮੁੱਖ ਮੰਤਰੀ ਸਾਹਿਬ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਹਦਾਇਤ ਹੈ। ਇਸ ਕਰਕੇ ਉਸ ਹਦਾਇਤ ਨੂੰ ਲਾਗੂ ਕਰਦਿਆਂ ਅਜਨਾਲੇ ਹਲਕੇ ਦੇ ਵਿੱਚ ਕਿਸੇ ਵੀ ਕਿਸਾਨ ਦੇ ਨਾਲ ਕੋਈ ਧੱਕਾ ਨਹੀਂ ਹੋਣ ਦੇਵਾਂਗੇ। ਬਸ ਇਹ ਮੈਂ ਤੁਹਾਨੂੰ
ਜੋ ਤੁਸੀਂ ਪਹਿਲ ਕਦਮੀ ਕੀਤੀ ਹੈ, ਲੱਗਦਾ ਕਿ ਸਾਰੇ ਪੰਜਾਬ ਦੇ ਐਮਐਲਏ ਨੂੰ ਕਰਨੀ ਚਾਹੀਦੀ, ਕਿਉਂਕਿ ਇਹ ਮੁੱਦਾ ਅਜਨਾਲਾ ਤੱਕ ਨਹੀਂ ਹੈ, ਸਾਰੇ ਪੰਜਾਬ ਦੇ ਜਿਹੜੇ ਕਿਸਾਨ ਆ ਦੁਖੀ ਹੈ, ਲਗਾਤਾਰ ਉਹ ਕਾਲਾ ਬਾਜ਼ਾਰੀ ਦਾ ਸ਼ਿਕਾਰ ਹੋ ਰਹੇ।
ਨਹੀਂ ਜੀ, ਮੇਰਾ ਖਿਆਲ ਹੈ ਸਰਕਾਰ ਨੇ ਸਭ ਪਾਸੇ ਹਦਾਇਤਾਂ ਦਿੱਤੀਆਂ।
ਤੇ ਸਾਡੇ ਐਮਐਲਏ ਸਾਹਿਬਾਨਾਂ ਨੂੰ ਵੀ ਜ਼ਰੂਰ ਕਰਨਾ ਚਾਹੀਦਾ ਜੇ ਉਹਨਾਂ ਕੋਲ ਸ਼ਿਕਾਇਤਾਂ ਆਈਆਂ ਤੇ। ਵੇਖੋ, ਮੈਂ ਤਾਂ ਤਾਂ ਕੀਤੀ ਵੀ ਮੇਰੇ ਕੋਲ ਸ਼ਿਕਾਇਤਾਂ ਕੀਤੀਆਂ ਕਿਸਾਨਾਂ ਨੇ ਕਿ ਆਹ ਹੋ ਗਿਆ ਜੀ। ਦੇਖੋ, ਸਾਨੂੰ ਤੇ ਉਦੋਂ ਹੀ ਪਤਾ ਲੱਗਦਾ ਨਾ ਜਦੋਂ ਸਾਨੂੰ ਕੋਈ ਲੋਕ ਦੱਸਦੇ ਆ ਕਿ ਸਾਡੇ ਨਾਲ ਗੱਲ ਹੋ ਗਈ ਹੈ। ਤੇ ਜੇ ਬਾਕੀ ਵੀ ਐਮਐਲਏ ਜਿੱਦਾਂ ਚੱਢਾ ਸਾਹਿਬ, ਖੁੱਡੀਆਂ ਸਾਹਿਬ ਖੁਦ, ਕਈ ਕਈ ਐਮਐਲਏ ਜਿਨ੍ਹਾਂ ਨੂੰ ਸ਼ਿਕਾਇਤਾਂ ਮਿਲੀਆਂ, ਸਾਰੇ ਐਮਐਲਏ ਸਾਡੇ ਸਾਡੇ ਮੁੱਖ ਮੰਤਰੀ ਸਾਹਿਬ ਵੱਲੋਂ ਹਦਾਇਤ ਹੈ ਕਿ ਕਿਸਾਨਾਂ ਦੇ ਨਾਲ ਇਸ ਔਖੇ ਟਾਈਮ ਦੇ ਉੱਤੇ ਜਿਹੜਾ ਖੜਨਾ, ਉਹ ਖੜਨਗੇ।
ਧਾਲੀਵਾਲ ਸਾਹਿਬ, ਕਿਸਾਨਾਂ ਦੀ ਗੱਲ ਚੱਲਦੀ ਪਈ।
ਧਾਲੀਵਾਲ ਸਾਹਿਬ, ਜ਼ਿੰਮੇਵਾਰੀ ਦੁਕਾਨਦਾਰਾਂ ਦੀ ਬਣਦੀ ਹੈ ਕਿ ਉਹ ਰੇਟ ਲਿਸਟ ਬਾਹਰ ਲਾਉਣ ਅਤੇ ਸਟਾਕ ਲਿਸਟ ਲਾਉਣ। ਕਿਉਂ ਨਹੀਂ ਲਾਉਂਦੇ? ਕੀ ਜ਼ਰੂਰਤ ਪੈ ਗਈ ਕਿ ਕਿਉਂ ਨਹੀਂ ਲਾਉਂਦੇ? ਕਾਲਾਬਾਜ਼ਾਰੀ ਕਰਦੇ ਆ ਕਿ ਤੁਸੀਂ ਤੁਹਾਨੂੰ ਇਹ ਜਿਹੜੇ ਸਟਾਕ ਲਿਸਟਾਂ ਉਹਨਾਂ ਨੂੰ ਦੇਣੀਆਂ ਪੈ ਰਹੀਆਂ? ਹਾਲਾਂਕਿ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ, ਕਾਲਾਬਾਜ਼ਾਰੀ ਵਾਸਤੇ ਇਹ ਸਾਰਾ ਕੁਝ ਕਰਦੇ ਆ।
ਨਹੀਂ ਨਹੀਂ, ਦੇਖੋ, ਉਹ ਉਹਨਾਂ ਨੇ ਜੇ ਨਹੀਂ ਜ਼ਿੰਮੇਵਾਰੀ ਨਿਭਾਈ ਤਾਂ ਤਾਂ ਹੀ ਸਾਡੇ ਕੋਲ ਸ਼ਿਕਾਇਤਾਂ ਆਈਆਂ ਨਾ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਅਸੀਂ ਉਹਨਾਂ ਤੇ ਨਹੀਂ ਛੱਡਣਾ ਚਾਹੁੰਦੇ। ਅਸੀਂ ਆਪਣੀ ਡਿਊਟੀ ਨਿਭਾ ਰਹੇ ਹਾਂ, ਆਪਣੇ ਰੇਟ ਜਿਹੜੇ ਸਰਕਾਰ ਦੇ ਉਹ ਲਾ ਕੇ ਦੇ ਰਹੇ ਹਾਂ ਕਿ ਆਹ ਰੇਟ ਹੈ, ਇਸ ਤੋਂ ਵੱਧ ਕਿਸੇ ਨੂੰ ਕੋਈ ਪੈਸਾ ਨਾ ਦਿਓ। ਜਾਣਕਾਰੀ ਹੈ ਕਿਸਾਨਾਂ ਦੇ ਲਈ, ਕਿਸਾਨ ਦੁਕਾਨ ਤੇ ਆਵੇ, ਉਹਨੂੰ ਪਤਾ ਲੱਗ ਜੇ ਕਿ ਆਹ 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 ਰੇਟ ਹੈ, ਇੱਥੇ ਇੰਨੇ ਪੈਸੇ ਦੇਣੇ।
ਧਾਲੀਵਾਲ ਸਾਹਿਬ, ਇੱਕ ਹੋਰ ਕਿਸਾਨਾਂ ਦੀ ਗੱਲ ਚੱਲ ਰਹੀ ਹੈ ਤੇ ਇੱਕ ਪਰਾਲੀ ਸਾੜਨ ਦੇ ਮੁੱਦੇ ਵੀ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੈ।
ਸਰ, ਕਾਰਵਾਈ ਸਰ
ਕੱਲ ਵੀ ਅਠਾਹਠ ਮੁੱਦੇ ਅਹ, ਜਿਹੜੇ ਅਹ, ਪਰਾਲੀ ਸਾੜਨ ਦੇ ਜਿਹੜੇ ਮਾਮਲੇ ਅਠਾਹਠ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਆਏ ਆ, ਜੇ ਪੰਜਾਬ ਦੀ ਗੱਲ ਕਰੀਏ ਤੇ।
ਨਹੀਂ, ਮੈਨੂੰ ਪਰਾਲੀ ਦੇ ਬਾਰੇ ਚ ਬਹੁਤਾ ਪਤਾ ਨਹੀਂ, ਮੈਂ ਕਿਉਂਕਿ ਉਹਨੂੰ ਸਬਜੈਕਟ ਨੂੰ ਦੇਖਦਾ ਨਹੀਂਗਾ। ਪਰ ਦੇਖੋ, ਮੈਂ ਤਾਂ ਪਰਾਲੀ ਸਾੜਦਾ ਨਹੀਂ, ਮੈਂ ਤੇ ਦੇਖੋ ਪਰਾਲੀ ਸਾੜਨ ਦੇ ਅਗੇਂਸਟ ਆ। ਮੈਂ ਕਦੀ ਪਰਾਲੀ ਨਾ ਸਾੜੀ ਆ, ਨਾ ਅੱਗੇ ਤੋਂ ਕਦੀ ਸਾੜਨੀ ਆ। ਮੇਰੀ ਸਭ ਕਿਸਾਨਾਂ ਨੂੰ ਬੇਨਤੀ ਆ ਕਿ ਉਹ ਪਰਾਲੀ ਨਾ ਸਾੜਨ। ਮੇਰੀ ਸਰਕਾਰਾਂ ਨੂੰ, ਖਾਸ ਤੌਰ ਤੇ ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਉਹ ਕਿਸਾਨਾਂ ਨੂੰ ਪਰਾਲੀ ਦੇ ਇਸ਼ੂ ਦੇ ਉੱਤੇ ਕਿਸਾਨਾਂ ਦੀ ਮਦਦ ਕਰਨ, ਤਾਂ ਜੋ ਕਿਸਾਨ ਜਿਹੜੇ ਪਰਾਲੀ ਸਾੜਨ ਲਈ ਮਜਬੂਰ ਨਾ ਹੋਣ।
ਧਾਲੀਵਾਲ ਸਾਹਿਬ, ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਵੇਗੀ? ਲਾਇਸੈਂਸ ਰੱਦ ਕੀਤੇ ਜਾਂ ਦੁਕਾਨਦਾਰ ਜਿਹੜੇ ਵੀ ਕੋਈ ਕਾਲਾ ਬਾਜ਼ਾਰੀ ਕਰਦਾ
ਸੁਸਾਇਟੀਆਂ ਦੇ ਵੀ ਜਿਹੜੇ ਅਧਿਕਾਰੀ ਸ਼ਾਮਲ ਹੋਣਗੇ, ਉਹਨਾਂ ਨੂੰ ਵੀ ਕੀ ਚੇਤਾਵਨੀ ਆ?
ਕਾਰਵਾਈ ਕਰੋ।
ਨਾ ਨਾ, ਬਿਲਕੁਲ, ਜੇ ਕੋਈ ਅਧਿਕਾਰੀ ਸਾਡਾ ਸ਼ਾਮਲ ਹੋਊ ਖਾਦਾਂ ਦੇ ਮਾਮਲੇ 'ਚ ਤੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਦੁਕਾਨਦਾਰਾਂ ਦੇ ਲਾਇਸੈਂਸ ਜਿਹੜੇ ਉਹ ਕੈਂਸਲ ਕਰਾਂਗੇ, ਉਹਨਾਂ ਦੀਆਂ ਦੁਕਾਨਾਂ ਸੀਲ ਕਰਾਂਗੇ। ਯਾਰ, ਅਸੀਂ ਤਾਂ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਕਿਸਾਨ ਦੇ ਨਾਲ ਧੱਕਾ ਹੋਵੇ। ਸਮਝਦੇ ਕਿ ਨਹੀਂ ਗੱਲ? ਇਹ ਗੱਲ ਹੈ।
ਇਹ ਇੱਕ DIG ਨੂੰ ਕਰਪਸ਼ਨ ਦੇ ਮਾਮਲੇ ਗ੍ਰਿਫਤਾਰ ਕੀਤਾ ਜੀ ਮੋਹਾਲੀ ਦੇ।
ਵੇਖੋ, DIG ਨੂੰ ਮੈਂ ਦੇਖ ਰਿਹਾ ਸੀਗਾ ਕਿ CBI ਨੇ ਫੜਿਆ। ਸਾਡੀ ਸਰਕਾਰ ਜਿਹੜੀ ਪਹਿਲੇ ਦਿਨ ਤੋਂ, ਅਸੀਂ ਤਾਂ ਕਰਪਸ਼ਨ ਦੇ ਸਰ ਬਹੁਤ ਖਿਲਾਫ ਹੈ। ਅਸੀਂ ਕਰਪਸ਼ਨ ਦੇ ਮਾਮਲੇ ਤੇ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੇ। ਅਸੀਂ ਭਾਵੇਂ ਕੋਈ ਸਾਡਾ ਐਮਐਲਏ ਆ, ਭਾਵੇਂ ਕੋਈ ਅਫਸਰ ਆ, ਭਾਵੇਂ ਕੋਈ ਵੀ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅਜੇ ਤੱਕ ਕਰਪਸ਼ਨ ਦੇ ਕੇਸ ਨੂੰ ਨਾ ਮਾਫ ਕੀਤਾ। ਪਰ ਇਹ ਕੇਸ ਕਿਉਂਕਿ CBI ਕੋ ਆ, ਜਦੋਂ ਸਾਡੀ ਸਰਕਾਰ ਕੋ ਆਊਗਾ ਤੇ ਲਾਜ਼ਮੀ ਸਰਕਾਰ ਵੀ ਸਾਡੀ ਜੇ ਉਹਨਾਂ ਕੋਲ ਮਦਦ ਚਾਹੀਦੀ ਹੋਊਗੀ, ਜਦੋਂ ਤੱਥ ਸਾਹਮਣੇ ਆਉਣਗੇ ਤੇ ਅਸੀਂ ਤਾਂ ਕਰਪਸ਼ਨ ਦੇ ਖਿਲਾਫ ਆ ਬਈ। ਬੰਦਾ ਭਾਵੇਂ ਕੋਈ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਕਰਪਸ਼ਨ ਨਹੀਂ ਹੋਣ ਦੇਣੀ, ਭਾਵੇਂ ਜੋ ਮਰਜ਼ੀ ਹੋਵੇ।